ਮਿਲਟਰੀ ਵਾਲਿਆਂ ਸਾਨੂੰ ਤੰਗ ਕੀਤਾ ਤੇ ਤੁਸੀਂ, ਸਾਡੇ ਰਿਸ਼ਤੇਦਾਰ ਉੱਧਰੋਂ ਆ ਗਏ ਪਾਕਿਸਤਾਨ ਚੋਂ। 2 ਦਿਨ ਇਹ ਪਾਕਿਸਤਾਨ ਬਣਿਆ ਰਿਹਾ ਤੇ ਫਿਰ ਤੀਸਰੇ ਦਿਨ ਹਿੰਦੁਸਤਾਨ ਦੀ ਆਵਾਜ਼ ਆਈ ਇੱਥੇ। ਗੌਰਮੈਂਟ ਨੇ ਵੰਡਾਂ ਪਾ ਦਿੱਤੀਆਂ, ਨਹੀਂ ਤਾਂ ਭੈਣ ਭਰਾਵਾਂ ਵਾਂਗੂ ਰਹਿੰਦੇ ਸੀ। ਹੁਣ ਦਾ ਤਾਂ ਮਾਹੌਲ ਨਹੀਂ ਠੀਕ, ਬਹੁਤ ਦੁਨੀਆ ਖਰਾਬ ਹੈ ਹੁਣ। ਪਹਿਲਾਂ ਬੜੇ ਪਿਆਰ ਸੀ, ਬੜੇ ਪ੍ਰੇਮ ਸੀ, ਹੁਣ ਤੇ ਕਿਸੇ ਨਾਲ ਪਿਆਰ ਪ੍ਰੇਮ ਕੋਈ ਬੋਲ ਕੇ ਨਹੀਂ ਰਾਜੀ।
ਇਸ ਵਕਤ ਅਸੀਂ ਮੌਜੂਦ ਹਾਂ ਉਸ ਜਗ੍ਹਾ ਦੇ ਉੱਪਰ ਜਿਸ ਦਾ ਨਾਮ ਹੈ ਪਿੰਡ ਦਾ ਪਨਿਆੜ। ਪਨਿਆੜ ਉਹ ਪਿੰਡ ਹੈ ਜਿੱਥੇ 1947 ਦੇ ਵਿੱਚ ਇਸ ਪਿੰਡ ਦਾ ਜਿਹੜਾ ਇਤਿਹਾਸ ਸੀਗਾ, ਉਹ ਸਿਰਜਿਆ ਗਿਆ। ਗੁਰਦਾਸਪੁਰ ਜ਼ਿਲ੍ਹੇ ਦੇ ਇਤਿਹਾਸ ਦੇ ਨਾਲ ਇਸ ਪਿੰਡ ਦਾ ਜਿਹੜਾ ਇਤਿਹਾਸ ਜੁੜਿਆ, ਉਸ ਦਾ ਕਾਰਨ ਸੀ ਕਿ ਜਦੋਂ ਪਾਕਿਸਤਾਨ ਦੀ ਭਾਰਤ ਦੇ ਨਾਲ ਜਿਹੜੀ ਵੰਡ ਹੋਈ ਸੀਗੀ, ਉਸ ਤੋਂ ਬਾਅਦ ਲਗਾਤਾਰ ਇਸ ਇਲਾਕੇ ਦੇ ਵਿੱਚ ਇੱਕ ਰਿਫਿਊਜੀ ਕੈਂਪ ਜਿਹੜਾ ਬਣਾਇਆ ਗਿਆ ਸੀਗਾ ਉਸ ਸਮੇਂ ਦੇ ਵਿੱਚ, ਔਰ ਪੰਡਿਤ ਜਵਾਹਰ ਲਾਲ ਨਹਿਰੂ ਉਸ ਸਮੇਂ ਇਸ ਪਿੰਡ ਦੇ ਵਿੱਚ ਆਏ ਸੀ, ਜਿਹੜੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਸੀ। ਸੋ ਜਿਹੜੀ ਪਹਿਲੇ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਸੀ, ਸਗੋਂ ਉਸ ਸਮੇਂ ਦੇ ਇੱਕ ਜਿਹੜੇ ਮੌਜੂਦਾ ਗਵਾਹ ਸੀਗੇ, ਸਾਡੇ ਨਾਲ ਇਸ ਸਮੇਂ ਇੱਕ ਆਂਟੀ ਜੀ ਮੌਜੂਦ ਨੇ, ਜਿਨ੍ਹਾਂ ਨੇ ਉਹ ਸਮਾਂ ਦੇਖਿਆ, ਉਸ ਸਮੇਂ ਕੀ ਹਾਲਾਤ ਸੀਗੇ, ਕਿਉਂਕਿ ਭਾਰਤ ਨੂੰ ਆਜ਼ਾਦ ਹੋਏ ਭਾਵੇਂ ਲਗਭਗ 77 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ, ਪਰ ਉਸ ਸਮੇਂ ਕੀ ਹਾਲਾਤ ਸੀਗੇ, ਇਹਨਾਂ ਕੋਲੋਂ ਜਾਣਾਂਗੇ ਇਹਨਾਂ ਦੀ ਜ਼ੁਬਾਨੀ ਕਿ ਉਸ ਸਮੇਂ ਕੀ ਹਾਲਾਤ ਸੀ। ਆਂਟੀ ਜੀ, ਸਭ ਤੋਂ ਪਹਿਲੇ ਤੁਸੀਂ ਦੱਸ ਦਿਓ ਕਿ ਆਪਣਾ ਨਾਮ ਦੱਸ ਦਿਓ ਕੀ ਹੈ?
ਲੀਲਾ।
ਸੋ ਕਿੰਨੀ ਉਮਰ ਹੋ ਚੁੱਕੀ ਹੈ ਲਗਭਗ ਆਪਣੀ?
100 ਸਾਲ ਦੀ ਹੈ।
100 ਸਾਲ।
ਉੱਤੇ ਹੀ ਹੋਏਗੀ, ਘੱਟ ਨਹੀਂ ਹੈ।
ਸੋ ਸਭ ਤੋਂ ਪਹਿਲੇ ਤੁਹਾਡੇ ਕੋਲ ਇਹ ਜਾਣਾਂਗੇ ਕਿ ਕੀ ਹਾਲਾਤ ਸੀਗੇ ਜਦੋਂ 1947 ਦੇ ਵੇਲੇ ਭਾਰਤ ਪਾਕਿਸਤਾਨ ਦੀ ਵੰਡ ਹੋਈ ਹੈ। ਇੱਥੇ ਦੱਸਿਆ ਜਾਂਦਾ ਸੀ ਵੀ ਇੱਥੇ ਕੈਂਪ ਲੱਗਿਆ ਸੀ ਉਸ ਸਮੇਂ ਜਦੋਂ ਰਿਫਿਊਜੀ ਕੈਂਪ।
ਤੇ ਸਾਰਾ ਕੈਂਪ ਆਲੇ ਦੁਆਲੇ ਦੇ ਪਿੰਡ ਸਾਰੇ ਇੱਥੇ ਆ ਗਏ ਤੇ ਬੜਾ ਬਜ਼ੁਰਗ, ਬੜੇ ਬੜੇ ਬਜ਼ੁਰਗ ਸੀ ਮੁਸਲਮਾਨ, ਤੇ ਇੱਥੇ ਰਹਿੰਦੇ ਸੀ, 2, 3, 4 ਦਿਨ ਰਹੇ ਨਾ। ਫਿਰ ਮਿਲਟਰੀ ਆਈ ਇੱਥੇ, ਮਿਲਟਰੀ ਵਾਲਿਆਂ ਸਾਨੂੰ ਤੰਗ ਕੀਤਾ ਤੇ ਤੁਸੀਂ, ਸਾਡੇ ਰਿਸ਼ਤੇਦਾਰ ਉੱਧਰੋਂ ਆ ਗਏ ਪਾਕਿਸਤਾਨ ਚੋਂ, ਤੇ ਉਹ ਕਹਿੰਦੇ ਵੀ ਤੁਸੀਂ ਉਗਰਵਾਦੀਆਂ ਮੰਗਾਏ ਨਾ। ਅਸੀਂ ਆਖਿਆ, ਨਹੀਂ, ਉਗਰਵਾਦੀਆਂ ਸਾਡੇ ਜਵਾਈ ਹੈ। ਤੇ ਇਸ ਤਰ੍ਹਾਂ ਰਹੇ ਸੀ। ਫਿਰ ਇੱਥੇ ਬੁੱਢਾ ਸੀ ਇੱਕ, ਮੇਰੇ ਸਹੁਰੇ ਨੂੰ ਕਹਿੰਦਾ ਵੀ ਬਾਬਾ, ਮੈਂ ਜਾਣਾ, ਮੇਰੇ ਬੱਚੇ ਨੇ, ਤੇ ਸਾਨੂੰ ਗੱਡਾ ਦੇ। ਉਹਨੂੰ ਗੱਡਾ ਦੇ ਛੱਡਿਆ, ਲੈ ਜਾਓ ਗੱਡਾ। ਇਹ ਬਰਾਮਪੁਰ ਲੰਘਾ ਕੇ ਤੇ ਫੇਰ ਆਇਆ ਸੀ ਮੇਰਾ ਸਹੁਰਾ। ਇਹੋ ਜਿਹੇ ਹਾਲਾਤ ਸੀ ਇੱਧਰ।
ਸੋ ਪਹਿਲੇ ਜਦੋਂ ਦੇਸ਼ ਜਿਹੜਾ ਆਜ਼ਾਦ ਹੋਏ ਲਗਭਗ 77 ਸਾਲ ਦੇ ਕਰੀਬ ਦਾ ਜਿਹੜਾ ਸਮਾਂ ਹੋ ਗਿਆ, ਔਰ ਇੱਕ ਦਿਨ ਐਸਾ ਸੀ ਕਿ ਜਦੋਂ ਇਹ ਜਿਹੜਾ ਸਾਰਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਪਾਕਿਸਤਾਨ ਦੇ ਵਿੱਚ ਹੀ ਰਹਿ ਗਿਆ ਸੀ, ਕਿਉਂਕਿ 2 ਦਿਨ ਦੇ ਬਾਅਦ ਲਗਭਗ ਜਿਹੜਾ ਮੁੜ ਜਿਹੜਾ ਭਾਰਤ 'ਚ ਜਿਹੜਾ ਸ਼ਾਮਿਲ ਹੋਇਆ ਸੀ।
2 ਦਿਨ ਇਹ ਪਾਕਿਸਤਾਨ ਬਣਿਆ ਰਿਹਾ ਤੇ ਫਿਰ ਤੀਸਰੇ ਦਿਨ ਹਿੰਦੁਸਤਾਨ ਦੀ ਆਵਾਜ਼ ਆਈ ਇੱਥੇ। ਤੇ ਪਹਿਲਾਂ ਜਦੋਂ ਮੁਸਲਮਾਨ ਇੱਥੇ ਸੀ, ਉਹਨੇ ਆਖਿਆ ਸੀ ਪਾਕਿਸਤਾਨ, ਤੇ ਮੁਸਲਮਾਨਾਂ ਬੜੀਆਂ ਖੁਸ਼ੀਆਂ ਮਨਾਈਆਂ। ਜਦੋਂ ਪਾਕਿਸਤਾਨ ਆਖਿਆ, ਫਿਰ ਰੋਣ ਲੱਗ ਪਏ ਤੇ ਜਾਣ ਲੱਗ ਪਏ।
ਸੋ ਉਸ ਵੇਲੇ ਦਾ ਜਿਹੜਾ ਕੋਈ ਸੀਨ ਤੁਹਾਨੂੰ ਯਾਦ ਹੋਵੇ ਕਿ ਕਿਸ ਤਰ੍ਹਾਂ ਲੋਕਾਂ ਦਾ ਪਿਆਰ ਮੁਹੱਬਤ ਸੀਗਾ, ਆਪਸ 'ਚ ਰਹਿਣਾ ਸਹਿਣਾ ਕਿਸ ਤਰ੍ਹਾਂ?
ਬਹੁਤ ਪਿਆਰ ਸੀ, ਮੁਸਲਮਾਨਾਂ ਨਾਲ ਬੜਾ ਪਿਆਰ ਸੀ। ਇੱਕ ਮੌਲਵੀ ਉਹ ਤਾਂ ਸਾਡੇ ਘਰ ਹੀ ਰਹਿੰਦਾ ਹੁੰਦਾ ਸੀ, ਬਹੁਤ ਚੰਗੇ ਬੰਦੇ ਸੀ। ਤੇ ਗੌਰਮੈਂਟ ਨੇ ਵੰਡਾਂ ਪਾ ਤੀਆਂ, ਨਹੀਂ ਤਾਂ ਭੈਣ ਭਰਾਵਾਂ ਵਾਂਗੂ ਰਹਿੰਦੇ ਸੀ।
ਸੋ ਮਾਤਾ ਜੀ, ਹੋਰ ਕੋਈ ਉਸ ਸਮੇਂ ਦਾ ਅਜਿਹਾ ਹਾਲਾਤ ਹੋਵੇ ਜਦੋਂ 2 ਦਿਨ ਜਿਹੜੇ ਸੀਗੇ ਉਹ ਕਿਸ ਤਰੀਕੇ ਨਾਲ ਨਿਕਲੇ, ਕਿਉਂਕਿ ਦੇਸ਼ ਦੇ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਉਹ ਵੀ ਇਸ ਜਗ੍ਹਾ ਦੇ ਵਿੱਚ ਆਏ ਸੀ, ਕਿਉਂਕਿ ਇਸੇ ਪਿੰਡ ਦੇ ਵਿੱਚ ਹੀ ਜਿਹੜਾ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਜਿਹੜਾ ਕੈਂਪ ਬਣਿਆ ਸੀ, ਉਸ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਉਸ ਵੇਲੇ ਕੀ ਹਾਲਾਤ ਬਣਦੇ ਸੀ?
ਉਹਦੇ ਬਹੁਤ ਭੈੜੀ ਹਾਲਤ ਸੀ। ਉਹ ਮਾਰ ਕੁਟਾਈ ਹੁੰਦੀ ਸੀ, ਬਾਹਰਲੇ ਪਿੰਡਾਂ 'ਚ ਮਾਰ ਵੀ ਹੁੰਦੀ ਸੀ, ਫਿਰ ਦੌੜਦੇ ਇੱਥੇ ਆ ਜਾਂਦੇ ਸੀ। ਇਹ ਲਾਗੇ ਲਾਗੇ ਪਿੰਡਾਂ 'ਚ ਮਾਰ ਕੁਟਾਈ ਵੀ ਹੁੰਦੀ ਸੀ। ਹਾਂ।
ਸੋ ਫਿਰ ਤੁਸੀਂ ਜਿਹੜੀ ਤੁਹਾਡੀ ਰਿਹਾਇਸ਼ ਸੀਗੀ, ਜਿਹੜੇ ਤੁਹਾਡੇ ਬਜ਼ੁਰਗ ਸੀਗੇ, ਉਹ ਸ਼ੁਰੂਆਤ ਜਿਹੜੀ ਮਤਲਬ ਜਿਹੜਾ ਰਹਿਣਾ ਸਹਿਣਾ ਸੀਗਾ ਉਹ ਦੂਸਰੀ ਤਰਫ ਦਾ ਸੀ ਕਿ ਜਾਂ ਤੁਸੀਂ ਇੱਥੇ ਦੇ ਰਹਿਣ ਵਾਲੇ ਸੀ?
ਇੱਥੇ ਰਹਿਣ ਵਾਲੇ ਆ ਅਸੀਂ।
ਇੱਥੇ ਰਹਿਣ ਵਾਲੇ ਸੀ।
ਆਹੋ, ਇੱਥੇ ਰਹਿਣ ਵਾਲੇ ਆ ਅਸੀਂ।
ਸੋ ਇਸ ਚੀਜ਼ ਨੂੰ ਅੱਜ ਕਿੱਦਾਂ ਵੇਖਦੇ ਹੋ, ਕਿਉਂਕਿ ਦੇਸ਼ ਨੂੰ ਆਜ਼ਾਦ ਹੋਏ ਲਗਭਗ 77 ਸਾਲ ਦਾ ਜਿਹੜਾ ਸਮਾਂ, 15 ਅਗਸਤ ਆ ਰਹੀ ਹੈ ਔਰ 15 ਅਗਸਤ ਨੂੰ 1947 ਨੂੰ ਜਦੋਂ ਇਹ ਸਾਰੀ ਵੰਡ ਪਈ ਸੀਗੀ ਤੇ ਉਸ ਵੇਲੇ ਦਾ ਜਿਹੜਾ ਕੋਈ ਕਿੱਸਾ ਔਰ ਹੁਣ ਦਾ ਕੀ ਤੁਸੀਂ ਫਰਕ ਦੇਖਦੇ ਹੋ ਆਪਣੀ ਉਮਰ ਦੇ ਤਕਾਜ਼ੇ ਦੇ ਹਿਸਾਬ ਦੇ ਨਾਲ?
ਹੁਣ ਦਾ ਤਾਂ ਮਾਹੌਲ ਨਹੀਂ ਠੀਕ, ਬਹੁਤ ਦੁਨੀਆ ਖਰਾਬ ਹੈ ਹੁਣ। ਪਹਿਲਾਂ ਬੜੇ ਪਿਆਰ ਸੀ, ਬੜੇ ਪ੍ਰੇਮ ਸੀ, ਹੁਣ ਤੇ ਕਿਸੇ ਨਾਲ ਪਿਆਰ ਪ੍ਰੇਮ ਕੋਈ ਬੋਲ ਕੇ ਨਹੀਂ ਰਾਜੀ।
ਸੋ ਜਿਹੜੇ ਉਹ 2 ਦਿਨ ਸੀਗੇ, ਉਦੋਂ ਫਿਰ ਲੋਕਾਂ ਵੱਲੋਂ ਕੋਈ ਤੰਗ ਪਰੇਸ਼ਾਨ ਕੀਤਾ ਗਿਆ ਕਿਸੇ ਤਰੀਕੇ ਦਾ? ਕਿਉਂਕਿ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਪਾਕਿਸਤਾਨ, 14 ਅਗਸਤ ਨੂੰ ਜਦੋਂ ਜਿਹੜੀ ਸ਼ੁਰੂਆਤ ਹੋਈ ਸੀਗੀ, ਕੋਈ ਉਸ ਵੇਲੇ ਝੰਡੇ ਲੱਗੇ ਹੋਣ ਜਾਂ ਕਿਸੇ ਤਰੀਕੇ ਦੀ ਕੋਈ ਗੱਲ ਹੋਵੇ ਇੱਧਰ?
ਕੋਈ ਝੰਡੇ ਝੁੰਡੇ ਨਹੀਂ ਲੱਗੇ ਵੀ, ਕੋਈ ਗੱਲ ਨਹੀਂ ਹੋਈ ਵੀ, ਏਦਾਂ ਵਿਚਾਰੇ ਰੋਂਦੇ ਚਲੇ ਗਏ। ਆਹ ਘਰ ਸਾਰੇ ਮੁਸਲਮਾਨਾਂ ਦੇ ਸੀ। ਰੋਂਦੇ ਵਿਚਾਰੇ ਚਲੇ ਗਏ ਤੇ ਅਸੀਂ ਵੀ ਰੋਂਦੇ ਸੀ, ਉਹ ਵੀ ਰੋਂਦੇ।
ਸੋ ਜ਼ਿਆਦਾ ਜਿਹੜੀ ਇਸ ਪਿੰਡ 'ਚ ਜਿਹੜੀ ਵਸੋਂ ਸੀਗੀ, ਉਹ ਮੁਸਲਮਾਨਾਂ ਦੀ ਸੀਗੀ।
ਮੁਸਲਮਾਨ।
ਜ਼ਿਆਦਾ ਪਿਆਰ ਸੀ ਉਦੋਂ, ਹੁਣ ਪਿਆਰ ਹੈ ਨਹੀਂ। ਹੁਣ ਇੱਕ ਜੇ ਖੂਨ ਸਫੇਦ ਹੋ ਗਏ ਆ। ਉਦੋਂ ਅੱਜ ਤੋਂ 20 ਸਾਲ ਪਹਿਲਾਂ ਲੋਕਾਂ 'ਚ ਬਹੁਤ ਜ਼ਿਆਦਾ ਪਿਆਰ ਸੀ, ਇੱਕ ਦੂਜੇ ਦਾ ਦਰਦ ਵੰਡਾਉਂਦੇ ਸੀ। ਹੁਣ ਤੇ ਮੋਹ ਪਿਆਰ ਹੀ ਹੈ ਨਹੀਂ, ਇੱਕ ਦੂਜੇ ਤੇ ਵੱਢਣ ਪੈਂਦੇ ਨੇ ਵੀ ਇਹ ਕਿਉਂ ਰੋਟੀ ਖਾਣ ਡਿਆ, ਮੈਂ ਨਹੀਂ ਖਾਣ ਡਿਆ ਦਾ।
ਨਾਲੇ ਚਾਰ ਘਰ ਸੀ ਖੱਤਰੀਆਂ ਦੇ।
ਉਦੋਂ ਗਲੀ ਵਿੱਚ ਤੇ ਹੁਣ ਬੜਾ ਅੰਤਰ ਹੈ।
ਤੇ ਉਦੋਂ ਮੁਸਲਮਾਨ ਪਤਾ ਕੀ ਕਹਿੰਦੇ ਸੀ? ਕਹਿੰਦੇ ਸਾਡੀ ਚਟਣੀ ਵੀ ਨਹੀਂ। ਇੰਨੇ ਮੁਸਲਮਾਨ ਇੱਥੇ ਹੋ ਗਏ ਦਾ ਸੀ। ਜੀ। ਕਹਿੰਦੇ ਸਾਡੀ ਚਟਣੀ ਵੀ ਨਹੀਂ।
ਸੋ ਇਹ ਜਿਹੜੇ 100 ਸਾਲ ਦੇ ਲਗਭਗ ਮਾਤਾ ਜੀ ਦੀ ਉਮਰ ਹੋ ਚੁੱਕੀ ਹੈ ਔਰ ਸਿਰਫ ਕੁਝ ਜਿਹੜਾ ਇਸ ਸਮੇਂ ਜਿਹੜਾ ਸਮਾਂ ਹੈ, ਦੇਸ਼ ਨੂੰ ਆਜ਼ਾਦ ਹੋਏ 15 ਅਗਸਤ 1947 ਦੇ ਵਿੱਚ ਔਰ ਜਿਹੜੀ ਇਹ ਭਾਰਤ ਪਾਕਿਸਤਾਨ ਦੀ ਸਰਹੱਦ ਦੀ ਜਿਹੜੀ ਵੰਡ ਹੋਈ ਸੀਗੀ, ਔਰ ਇਹ ਇੱਕ ਅਜਿਹਾ ਪਿੰਡ, ਤੁਸੀਂ ਤਸਵੀਰ ਦੇਖੋ ਕਿ ਇਹ ਉਸ ਸਮੇਂ ਦੇ ਕੀ ਹਾਲਾਤ ਹੁੰਦੇ ਹੋਣਗੇ ਜਦੋਂ 2 ਦਿਨ ਦੇ ਲਈ ਇੱਥੇ ਰਿਫਿਊਜੀ ਕੈਂਪ ਬਣਦਾ। ਬਹੁਤ ਜ਼ਿਆਦਾ ਜਿਹੜੀ ਕਮਿਊਨਿਟੀ ਹੈ, ਜਿਹੜੀ ਬਹੁਤ ਬਹੁਤ ਜ਼ਿਆਦਾ ਜਿਹੜੀ ਕਮਿਊਨਿਟੀ ਹੈ, ਉਹ ਮੁਸਲਿਮ ਕਮਿਊਨਿਟੀ ਜਿਹੜੀ ਉਸ ਸਮੇਂ ਇੱਥੇ ਸੀਗੀ। ਸੋ ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਜਿਹੜਾ ਗੁਰਦਾਸਪੁਰ ਹੈ, ਕਿਉਂਕਿ ਸ਼ਕਰਗੜ੍ਹ ਜਿਹੜੀ ਸੀਗੀ ਤਹਿਸੀਲ ਗੁਰਦਾਸਪੁਰ ਦੇ ਅੰਡਰ ਜਿਹੜੀਆਂ ਉਸ ਸਮੇਂ ਜ਼ਿਲ੍ਹੇ ਦੇ ਚਾਰ ਜਿਹੜੀਆਂ ਤਹਿਸੀਲ ਜੇ ਦੱਸੀਆਂ ਜਾਂਦੀਆਂ ਸੀ, ਇੱਕ ਬਟਾਲਾ, ਪਠਾਨਕੋਟ ਵੀ ਇਸ ਦਾ ਏਰੀਆ ਜਿਹੜਾ ਬਹੁਤ ਜ਼ਿਆਦਾ ਸੀਗਾ, ਪਰ ਆਬਾਦੀ ਜਿਹੜੀ ਹੈ ਜ਼ਿਆਦਾ ਜਿਹੜੀ ਮੁਸਲਿਮ ਹੋਣ ਕਰਕੇ ਗੁਰਦਾਸਪੁਰ ਨੂੰ ਫਿਰ ਇੱਕ ਵਾਰ ਮੁੜ ਤੋਂ ਜਿਹੜਾ ਹੈ ਵਾਪਿਸ ਭਾਰਤ ਦੇ ਵਿੱਚ ਸ਼ਾਮਿਲ ਕੀਤਾ ਗਿਆ। ਔਰ 17 ਅਗਸਤ ਨੂੰ, ਯਾਨੀ ਕਿ ਦੁਬਾਰਾ ਤੋਂ ਆਜ਼ਾਦ ਤੇ ਗੁਰਦਾਸਪੁਰ 14 ਅਗਸਤ ਨੂੰ ਹੀ ਹੋ ਗਿਆ ਸੀਗਾ, ਪਰ ਮੁੜ ਤੋਂ ਭਾਰਤ ਦੇ ਵਿੱਚ 17 ਅਗਸਤ ਨੂੰ ਜਦੋਂ ਸ਼ਾਮਿਲ ਕੀਤਾ ਗਿਆ, ਕਿਉਂਕਿ ਦੱਸ ਦਈਏ ਕਿ ਉਸ ਸਮੇਂ ਦੇ ਵਿੱਚ ਅਗਰ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਹੈ ਪਾਕਿਸਤਾਨ ਦੇ ਵਿੱਚ ਰਹਿ ਜਾਂਦਾ ਤਾਂ ਸ਼੍ਰੀਨਗਰ ਤੱਕ ਜਾਣ ਦੇ ਲਈ, ਯਾਨੀ ਕਿ ਜੰਮੂ ਦੇ ਨਾਲ ਕਨੈਕਟੀਵਿਟੀ ਬਿਲਕੁਲ ਖਤਮ ਹੋ ਚੁੱਕੀ ਸੀ। ਜਿਸ ਤੋਂ ਬਾਅਦ ਇਸ ਦੇ ਵਿੱਚ ਬੜਾ ਇੱਕ ਅਹਿਮ ਰੋਲ ਰਿਹਾ ਉਸ ਸਮੇਂ ਦੇ ਵਿੱਚ ਜਸਟਿਸ ਮਿਹਰ ਚੰਦ ਮਹਾਜਨ, ਜਿਨ੍ਹਾਂ ਦੀ ਹੋਰ ਕਈ ਸੂਝਵਾਨ ਜਿਹੜੇ ਲੀਡਰ ਸੀਗੇ, ਉਹ ਇਸ ਦੇ ਵਿੱਚ ਸ਼ਾਮਿਲ ਹੋਏ। ਇਹ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼ਕਰਗੜ੍ਹ ਹੈ ਉਹ ਪਾਕਿਸਤਾਨ ਦਾ ਹਿੱਸਾ ਰਹੇਗਾ ਔਰ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ, ਕਿਉਂਕਿ ਇੱਥੋਂ ਜੰਮੂ ਜਾਣ ਲਈ ਕੋਈ ਵੀ ਰਸਤਾ ਬਾਕੀ ਨਹੀਂ ਸੀ ਬਚਦਾ, ਇਸ ਕਰਕੇ ਮੁੜ ਤੋਂ ਗੁਰਦਾਸਪੁਰ ਨੂੰ ਭਾਰਤ ਦੇ ਵਿੱਚ ਸ਼ਾਮਿਲ ਕੀਤਾ ਗਿਆ। ਸੋ ਇਹ ਜਿਹੜੀ ਤੁਸੀਂ ਜ਼ੁਬਾਨੀ ਸੁਣੀ ਹੈ, ਉਸ ਸਮੇਂ ਦੇ ਕੀ ਹਾਲਾਤ ਸੀਗੇ। ਮਾਤਾ ਜੀ ਦੀ ਲਗਭਗ 100 ਸਾਲ ਤੋਂ ਜ਼ਿਆਦਾ ਦੀ ਉਮਰ ਹੈ, ਪਰ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਉਸ ਵੇਲੇ ਕੀ ਹਾਲਾਤ ਸੀ, ਪਿਆਰ ਮੁਹੱਬਤ ਕਿੱਦਾਂ ਦਾ ਸੀ, ਸਾਰੀ ਗੱਲਬਾਤ ਜਿਹੜੀ ਹੈ ਉਹਨਾਂ ਨੇ ਦੱਸੀ। ਅੱਜ ਦੀ ਇਸ ਖਾਸ ਰਿਪੋਰਟ 'ਚ ਤੁਹਾਨੂੰ ਇਹ ਦਿਖਾਇਆ Daily Post Punjab Haryana Himachal ਦੀ ਕਿ ਗੁਰਦਾਸਪੁਰ ਕਿਸ ਤਰੀਕੇ ਦੇ ਨਾਲ ਜਿਹੜਾ ਹੈ 14 ਅਗਸਤ ਨੂੰ ਆਜ਼ਾਦ ਹੋਇਆ ਤੇ ਮੁੜ ਕਿਸ ਤਰੀਕੇ ਨਾਲ ਉਸ ਨੂੰ ਵਾਪਸ ਜਿਹੜਾ ਹੈ 17 ਅਗਸਤ ਨੂੰ ਵਾਪਸ ਭਾਰਤ ਦੇ ਵਿੱਚ ਸ਼ਾਮਿਲ ਕੀਤਾ ਗਿਆ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur, Punjab.